Students, welcome. ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ 1857 ਈਸਵੀ ਦਾ ਵਿਦਰੋਹ, ਜਿਹੜਾ ਕਿ ਪੰਜਾਬ ਦੇ ਵਿਸ਼ੇਸ਼ ਸੰਦਰਭ ਦੇ ਨਾਲ ਸੰਬੰਧਿਤ ਹੈ, The Revolt of 1857 with special reference to Punjab, means ਜਿਹੜੀ ਅਸੀਂ 1857 ਈਸਵੀ ਦੇ ਵਿਦਰੋਹ ਦੀ ਗੱਲ ਕਰਾਂਗੇ ਤਾਂ ਉਹ ਪੰਜਾਬ ਦੇ ਨਾਲ ਜਿੰਨੇ ਸੰਬੰਧਿਤ ਹੈ, ਉਹਦੇ ਅਕੋਰਡਿੰਗ ਅਸੀਂ ਇਸ ਪੂਰੀ ਵੀਡੀਓ ਦੇ ਵਿੱਚ as a theory part discuss ਕਰਾਂਗੇ। 1857 ਈਸਵੀ ਦੇ ਵਿੱਚ ਭਾਰਤ ਦੇ ਵਿੱਚ ਜਿਹੜਾ ਹੈ ਵਿਦਰੋਹ ਹੋਇਆ ਸੀ ਇੱਕ ਜਾਂ ਭਿਆਨਕ ਬਗਾਵਤ ਹੋਈ ਸੀ। ਇਹ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਹੋਈ ਸੀ ਤੇ ਇਹਨੂੰ 1857 ਈਸਵੀ ਦੇ ਵਿਦਰੋਹ ਦੇ ਨਾਲ ਜਾਣਿਆ ਜਾਂਦਾ ਹੈ। ਤੇ ਇਸ ਘਟਨਾ ਨੂੰ ਭਾਰਤ ਦੇ ਇਤਿਹਾਸ ਦੇ ਵਿੱਚ ਇੱਕ ਜਿਹੜੀ ਯੁੱਗ ਪਲਟਾਊ ਘਟਨਾ ਉਹ ਮੰਨਿਆ ਜਾਂਦਾ ਹੈ, ਕਿਉਂਕਿ ਇਹਨੂੰ ਅਸੀਂ ਇਹ ਮੰਨਦੇ ਹਾਂ ਕਿ ਇਹ ਆਜ਼ਾਦੀ ਦੀ ਪਹਿਲੀ ਲੜਾਈ ਸੀ ਕਿ ਇਸ ਤੋਂ ਬਾਅਦ ਆਜ਼ਾਦੀ ਦੀ ਲੜਾਈ ਦਾ ਜਿਹੜਾ ਮੁੱਢ ਹੈ ਉਹ ਬੱਝਿਆ ਸੀ। ਤੇ ਅਸੀਂ ਇਹਨੂੰ ਕੁਝ ਹੋਰ ਨਾਵਾਂ ਦੇ ਨਾਲ ਵੀ ਜਾਣਦੇ ਹਾਂ, Other names of Revolt of 1857, ਜਿਵੇਂ ਕਿ ਸੈਨਿਕ ਵਿਦਰੋਹ, ਈਸਾਈਆਂ ਵਿਰੁੱਧ ਧਾਰਮਿਕ ਯੁੱਧ, ਸਾਮੰਤਾਂ ਜਾਂ ਜ਼ਿਮੀਂਦਾਰਾਂ ਦਾ ਵਿਦਰੋਹ, ਅੰਗਰੇਜ਼ਾਂ ਵਿਰੁੱਧ ਹਿੰਦੂ ਮੁਸਲਿਮ ਸਾਜ਼ਿਸ਼, ਪਹਿਲਾ ਭਾਰਤੀ ਸੁਤੰਤਰਤਾ ਸੰਗਰਾਮ। ਹੁਣ ਅਸੀਂ ਗੱਲ ਕਰਾਂਗੇ ਇਹਦੇ ਕਾਜ਼ਸ ਕਿਹੜੇ-ਕਿਹੜੇ ਰਹੇ ਨੇ ਜਿਹੜਾ ਇਹ 1857 ਈਸਵੀ ਦਾ ਵਿਦਰੋਹ ਹੋਇਆ ਸੀ। ਸਭ ਤੋਂ ਪਹਿਲਾਂ ਹੈਗਾ ਪੋਲੀਟੀਕਲ ਕਾਜ਼ਸ, ਰਾਜਨੀਤਿਕ ਕਾਰਨ। ਲਾਰਡ ਡਲਹੌਜੀ ਨੇ ਜਿਹੜਾ ਲੈਪਸ ਦਾ ਸਿਧਾਂਤ ਹੈ ਉਹਨੂੰ ਅਡਾਪਟ ਕੀਤਾ ਸੀ ਤੇ ਇਸ ਨੀਤੀ ਦੇ ਅਕੋਰਡਿੰਗ ਕੀ ਸੀ ਵੀ ਜੇਕਰ ਕੋਈ ਵੀ ਜਿਹੜੀ ਦੇਸੀ ਰਿਆਸਤ ਸੀ ਉਹਦਾ ਸ਼ਾਸਕ ਜੇਕਰ ਉਹਦੇ ਕੋਈ ਬੱਚਾ ਨਹੀਂ ਹੁੰਦਾ ਸੀ, ਮੀਨਜ਼ ਜਿਹੜੇ ਨੇ ਅੱਗੋਂ ਸਾਰਾ ਰਾਜ ਭਾਗ ਸੰਭਾਲਣਾ ਹੁੰਦਾ ਸੀ, ਤੇ ਉਹ ਬਿਨਾਂ ਸੰਤਾਨ ਦੇ ਮਰ ਜਾਂਦਾ ਸੀ, ਤੇ ਜੇਕਰ ਉਹਦਾ ਪੁੱਤਰ ਕੋਈ ਵੀ ਗੋਦ ਲਿਆ ਹੁੰਦਾ ਸੀ ਤਾਂ ਉਹਨੂੰ ਗੱਦੀ ਦਾ ਜਿਹੜਾ ਵਾਰਸ ਹੈ ਉਹ ਨਹੀਂ ਮੰਨਿਆ ਜਾਂਦਾ ਸੀ। ਤੇ ਇਸੇ ਸਿਧਾਂਤ ਦੇ ਅਧੀਨ ਉਹਨੇ ਸਤਾਰਾ, ਝਾਂਸੀ, ਨਾਗਪੁਰ, ਜੈਤਪੁਰ, ਸੰਬਲਪੁਰ, ਉਦੈਪੁਰ, ਬੁਘਾਟ ਜਿਹੜੀਆਂ ਇਹ ਰਿਆਸਤਾਂ ਸੀ ਉਹਨਾਂ ਨੂੰ ਅੰਗਰੇਜ਼ੀ ਸਾਮਰਾਜ ਦੇ ਵਿੱਚ ਮਿਲਾ ਲਿਆ, ਕਿਉਂਕਿ ਇਹਨਾਂ ਦੇ ਜਿਹੜੇ ਸ਼ਾਸਕ ਸੀ ਉਹਨਾਂ ਦਾ ਆਪਣਾ ਕੋਈ ਬੱਚਾ ਨਹੀਂ ਸੀ। ਤੇ ਡਲਹੌਜੀ ਨੇ ਦੇਸੀ ਰਾਜਿਆਂ ਦਾ ਬਦਨਾਮ ਭੰਡਾਰੀ ਤੇ ਲੁਟੇਰਾ ਸਮਝਿਆ ਜਾਣ ਲੱਗਿਆ। ਹੁਣ ਡਲਹੌਜੀ ਕੀ ਸੀ? ਉਹਨੂੰ ਕੀ ਸਮਝਿਆ ਜਾਣ ਲੱਗਿਆ ਕਿ ਇਹ ਦੇਸੀ ਰਾਜਿਆਂ ਦਾ ਬਦਨਾਮ ਭੰਡਾਰੀ ਤੇ ਲੁਟੇਰਾ ਏ। ਤੇ ਨਾਨਾ ਸਾਹਿਬ ਦੀ ਜਿਹੜੀ ਪੈਨਸ਼ਨ ਆ ਉਹ ਉਹਨੇ ਬੰਦ ਕਰਤੀ ਸੀ, ਅਵਧ ਦੇ ਉੱਪਰ ਕਬਜ਼ਾ ਕੀਤਾ ਗਿਆ ਤੇ ਮੁਗਲ ਸਮਰਾਟ ਦੇ ਨਾਲ ਜਿਹੜਾ ਦੁਰਵਿਵਹਾਰ ਕਰਨਾ, ਇਹ ਵੀ ਸਾਰੇ ਜਿਹੜੇ ਪੋਲੀਟੀਕਲ ਕਾਜ਼ਸ ਦੇ ਵਿੱਚ ਹੀ ਪੁਆਇੰਟਸ ਆਉਂਦੇ ਨੇ। ਫਿਰ ਹੁਣ ਅਸੀਂ ਗੱਲ ਕਰਾਂਗੇ ਸੋਸ਼ਲ ਐਂਡ ਰਿਲੀਜੀਅਸ ਕਾਜ਼ਸ। ਭਾਰਤ ਦੇ ਵਿੱਚ ਜਿਹੜਾ ਈਸਾਈ ਧਰਮ ਹੈ ਉਹਦਾ ਪ੍ਰਚਾਰ ਬਹੁਤ ਜ਼ਿਆਦਾ ਕੀਤਾ ਜਾ ਰਿਹਾ ਸੀ ਤੇ ਭਾਰਤੀ ਸਮਾਜਿਕ ਤੇ ਜਿਹੜੀਆਂ ਧਾਰਮਿਕ ਰਸਮਾਂ ਸੀ ਉਹਨਾਂ ਦੇ ਵਿੱਚ ਜਿਹੜੀ ਦਖਲਅੰਦਾਜ਼ੀ ਸੀ ਉਹ ਬਹੁਤ ਜ਼ਿਆਦਾ ਹੋਣ ਲੱਗ ਪਈ ਸੀ, ਜਿਵੇਂ ਕਿ ਸਤੀ ਪ੍ਰਥਾ ਤੇ ਕੰਨਿਆ ਦਾ ਗਲਾ ਘੁੱਟ ਕੇ ਮਾਰਨ ਦੀ ਜਿਹੜੀ ਪ੍ਰਥਾ ਤੇ ਉਹਦੇ ਉੱਪਰ ਰੋਕ ਲਗਾਉਣ ਤੇ ਜਿਹੜਾ ਦਖਲਅੰਦਾਜ਼ੀ ਹੋ ਰਹੀ ਸੀ, ਵਿਧਵਾ ਪੁਨਰਵਿਆਹ ਕਾਨੂੰਨ ਬਣਾ ਦਿੱਤੇ ਗਏ ਸੀ।
ਤੇ ਜਿਹੜੀ ਪੱਛਮੀ ਸਿੱਖਿਆ ਸੀ, ਉਹਦਾ ਜਿਹੜਾ ਪ੍ਰਸਾਰ ਸੀ, ਉਹ ਕੀਤਾ ਜਾਣ ਲੱਗ ਪਿਆ ਸੀ। ਨੈਕਸਟ ਹੈ ਐਡਮਿਨਿਸਟ੍ਰੇਟਿਵ ਕਾਜ਼ਸ, ਪ੍ਰਸ਼ਾਸਨਿਕ ਕਾਰਨ। ਇਹਦੇ ਵਿੱਚ ਆਏਗਾ ਵੀ ਜਿਹੜੇ ਅੰਗਰੇਜ਼ ਅਧਿਕਾਰੀ ਸੀ, ਉਹਨਾਂ ਦਾ ਭਾਰਤੀ ਲੋਕਾਂ ਦੇ ਨਾਲ ਬਿਹੇਵੀਅਰ ਬਹੁਤਾ ਵਧੀਆ ਨਹੀਂ ਸੀ ਤੇ ਭਾਰਤੀਆਂ ਨੂੰ ਉੱਚੀਆਂ ਨੌਕਰੀਆਂ ਦੇ ਉੱਪਰ ਅਪੁਆਇੰਟ ਨਹੀਂ ਕੀਤਾ ਜਾਂਦਾ ਸੀ। ਕਾਨੂੰਨ ਨਿਰਮਾਣ ਕੌਂਸਲ ਵਰਗੀਆਂ ਜਿਹੜੀਆਂ ਇਹ ਬਣੀਆਂ ਹੋਈਆਂ ਸੀ, ਮੀਨਜ਼ ਜਿਹੜੇ ਕਿ ਕੌਂਸਲ ਇਸ ਤਰ੍ਹਾਂ ਦੇ ਸੀ ਜਿਨ੍ਹਾਂ ਨੇ ਕਾਨੂੰਨ ਦੀ ਫਾਰਮੇਸ਼ਨ ਹੁੰਦੀ ਸੀ ਜਿਨ੍ਹਾਂ ਦੇ ਵਿੱਚ, ਉਹਨਾਂ ਦੇ ਵਿੱਚ ਜਿਹੜੇ ਭਾਰਤੀ ਸੀ, ਉਹਨਾਂ ਨੂੰ ਸ਼ਾਮਿਲ ਨਹੀਂ ਕੀਤਾ ਜਾਂਦਾ ਸੀ। ਮੀਨਜ਼ ਜਦੋਂ ਜਿਹੜੇ ਕਾਨੂੰਨ ਬਣਾਏ ਜਾਂਦੇ ਸੀ, ਉੱਥੇ ਭਾਰਤੀਆਂ ਨੂੰ ਪੁੱਛਿਆ ਨਹੀਂ ਜਾਂਦਾ ਸੀ। ਅੰਗਰੇਜ਼ੀ ਨਿਆਂ ਪ੍ਰਣਾਲੀ ਦਾ ਭਾਰਤੀਆਂ ਵਿੱਚ ਹਰਮਨ ਪਿਆਰੀ ਨਾ ਹੋਣਾ। ਨੈਕਸਟ ਹੈ ਇਕਨੋਮਿਕ ਕਾਜ਼ਸ, ਆਰਥਿਕ ਕਾਰਨ। ਅੰਗਰੇਜ਼ਾਂ ਦੁਆਰਾ ਭਾਰਤ ਦੀ ਜਿਹੜੀ ਆਰਥਿਕ ਲੁੱਟ ਖਸੁੱਟ ਉਹ ਕੀਤੀ ਜਾ ਰਹੀ ਸੀ। ਭਾਰਤ ਦੇ ਜਿਹੜੇ ਦੇਸੀ ਤੇ ਜਿਹੜੇ ਘਰੇਲੂ ਉਦਯੋਗ ਸੀ, ਉਹ ਅੰਗਰੇਜ਼ਾਂ ਦੁਆਰਾ ਖਤਮ ਕੀਤੇ ਜਾ ਰਹੇ ਸੀ। ਕਾਰਨਵਾਲਿਸ ਨੇ ਜਿਹੜਾ ਸਥਾਈ ਬੰਦੋਬਸਤ ਸ਼ੁਰੂ ਕੀਤਾ ਸੀ, ਉਹ ਵੀ 1857 ਈਸਵੀ ਦੇ ਵਿਦਰੋਹ ਦੇ ਕਾਰਨਾਂ ਦੇ ਵਿੱਚ ਹੀ ਗਿਣਿਆ ਜਾਂਦਾ ਹੈ। ਵਿਲੀਅਮ ਬੈਂਟਿੰਕ ਦੀ ਜਿਹੜੀ ਭੂਮੀ ਖੋਹਣ ਦੀ ਨੀਤੀ ਸੀ ਤੇ ਨਾਲ ਹੀ ਬੇਰੁਜ਼ਗਾਰੀ ਤੇ ਗਰੀਬੀ ਦੀ ਜਿਹੜੀ ਸਮੱਸਿਆ ਸੀ, ਉਹ ਬਹੁਤ ਜ਼ਿਆਦਾ ਵੱਧ ਰਹੀ ਸੀ। ਨੈਕਸਟ ਹੈ ਮਿਲਟਰੀ ਕਾਜ਼ਸ, ਸੈਨਿਕ ਕਾਰਨ। ਭਾਰਤੀ ਸੈਨਿਕਾਂ ਨੂੰ ਜਿਹੜੇ ਯੂਰਪੀਅਨ ਸੈਨਿਕ ਸੀ, ਉਹਨਾਂ ਦੇ ਕੰਪੈਰੀਟਿਵ ਉਹਨਾਂ ਨੂੰ ਘਟੀਆ ਸਮਝਿਆ ਜਾਂਦਾ ਸੀ ਤੇ ਬਰਤਾਨਵੀ ਸੈਨਿਕ ਅਧਿਕਾਰੀਆਂ ਦੁਆਰਾ ਭਾਰਤੀ ਸੈਨਿਕਾਂ ਦੇ ਨਾਲ ਜਿਹੜਾ ਵਧੀਆ ਬਿਹੇਵੀਅਰ ਆ, ਉਹ ਨਹੀਂ ਕੀਤਾ ਜਾਂਦਾ ਸੀ। ਭਾਰਤੀ ਸੈਨਿਕਾਂ ਦੀ ਜਿਹੜੀ ਤਨਖਾਹ ਤੇ ਭੱਤੇ ਉਹਨਾਂ ਨੂੰ ਬਹੁਤ ਘੱਟ ਦਿੱਤੇ ਜਾਂਦੇ ਸੀ। ਭਾਰਤੀ ਸੈਨਿਕਾਂ ਨੂੰ ਜਿਹੜੇ ਤਰੱਕੀ ਆ, ਉਹ ਵੀ ਨਹੀਂ ਦਿੱਤੀ ਜਾਂਦੀ ਸੀ। ਨੈਕਸਟ ਹੈ ਇਮੀਡੀਏਟ ਕਾਜ਼ਸ, ਤਤਕਾਲੀ ਕਾਰਨ। ਤੇ 1856 ਦੇ ਵਿੱਚ ਅੰਗਰੇਜ਼ੀ ਸਰਕਾਰ ਨੇ ਪੁਰਾਣੀਆਂ ਬੰਦੂਕਾਂ ਦੀ ਥਾਂ ਤੇ ਸੈਨਿਕਾਂ ਨੂੰ ਨਵੀਆਂ ਜਿਹੜੀਆਂ ਬੰਦੂਕਾਂ ਸੀ, ਉਹ ਦਿੱਤੀਆਂ, ਐਨਫੀਲਡ ਰਾਈਫਲਸ ਦਿੱਤੀਆਂ ਸੀ। ਤੇ ਇਹਨਾਂ ਰਾਈਫਲਾਂ ਦੇ ਕਾਰਤੂਸਾਂ ਦੇ ਵਿੱਚ ਗਾਂ ਤੇ ਜਿਹੜੀ ਸੂਰ ਦੀ ਚਰਬੀ ਸੀ, ਉਹ ਵਰਤੀ ਜਾਂਦੀ ਸੀ। ਤੇ ਸੈਨਿਕਾਂ ਨੂੰ ਰਾਈਫਲ ਨੂੰ ਭਰਨ ਦੇ ਸਮੇਂ ਕਾਰਤੂਸਾਂ ਦਾ ਜਿਹੜਾ ਉੱਪਰਲਾ ਸਿਰਾ ਸੀ, ਉਹਨੂੰ ਦੰਦ ਨਾਲ ਜਾਂ ਇਹ ਕਹ ਲਓ ਵੀ ਮੂੰਹ ਨਾਲ ਕੱਟਣਾ ਪੈਂਦਾ ਸੀ। ਤੇ ਜਿਹੜੇ ਹਿੰਦੂ ਤੇ ਮੁਸਲਮਾਨ ਸੈਨਿਕ ਸੀ, ਇਹਨਾਂ ਕਾਰਤੂਸਾਂ ਨੂੰ ਨਹੀਂ ਚਲਾਉਣਾ ਚਾਹੁੰਦੇ ਸੀ, ਕਿਉਂਕਿ ਜਿਵੇਂ ਹਿੰਦੂ ਨੇ, ਉਹਨਾਂ ਦੇ ਵਿੱਚ ਜਿਹੜੀ ਗਾਂ ਹੈ ਉਹ ਹਰਮਨ ਪਿਆਰੀ ਹੈ ਤੇ ਜਿਹੜੇ ਮੁਸਲਿਮ ਨੇ ਉਹ ਸੂਰ ਨੂੰ ਉਹ ਕਰਦੇ ਆ, ਤੇ ਇਸ ਕਰਕੇ ਉਹ ਉਹਨਾਂ ਨੂੰ ਚਲਾਉਣਾ ਨਹੀਂ ਚਾਹੁੰਦੇ ਸੀ, ਕਿਉਂਕਿ ਅਜਿਹਾ ਕਰਨ ਦੇ ਨਾਲ ਉਹਨਾਂ ਨੇ ਜਿਹੜੀਆਂ ਧਾਰਮਿਕ ਭਾਵਨਾਵਾਂ ਨੇ, ਉਹਨਾਂ ਨੂੰ ਬਹੁਤ ਠੇਸ ਪਹੁੰਚਦੀ ਸੀ। ਇਸ ਕਰਕੇ ਭਾਰਤੀ ਸੈਨਿਕਾਂ ਨੇ ਇਹਨਾਂ ਕਾਰਤੂਸਾਂ ਨੂੰ ਚਲਾਉਣ ਤੋਂ ਮਨਾ ਕਰ ਦਿੱਤਾ ਸੀ। ਹੁਣ ਕਿਹੜੀਆਂ-ਕਿਹੜੀਆਂ ਜਿਹੜੀਆਂ ਘਟਨਾਵਾਂ ਵਾਪਰੀਆਂ 1857 ਈਸਵੀ ਦੇ ਵਿਦਰੋਹ ਦੀਆਂ? 1857 ਈਸਵੀ ਦੇ ਵਿਦਰੋਹ ਦਾ ਆਰੰਭ ਹੈ ਜਿਹੜਾ ਬੈਰਕਪੁਰ ਤੋਂ ਹੋਇਆ ਸੀ ਤੇ ਇੱਥੇ 29 ਮਾਰਚ 1857 ਨੂੰ ਜਿਹੜੀ 34ਵੀਂ ਰੈਜੀਮੈਂਟ ਸੀ, ਉਹਦੇ ਬ੍ਰਾਹਮਣ ਸੈਨਿਕ ਮੰਗਲ ਪਾਂਡੇ ਨੇ ਜਿਹੜਾ ਵਿਦਰੋਹ ਆ ਉਹ ਕੀਤਾ ਸੀ। ਮੀਨਜ਼ ਪਹਿਲਾ ਜਿਹੜਾ ਵਿਦਰੋਹੀ ਕਹਿ ਲਓ 1857 ਈਸਵੀ ਦਾ ਸੈਨਿਕ ਕਿਹੜਾ ਸੀ? ਉਹ ਮੰਗਲ ਪਾਂਡੇ, ਜਿਹਨੇ ਵਿਦਰੋਹ ਨੂੰ ਸ਼ੁਰੂ ਕੀਤਾ ਸੀ 29 ਮਾਰਚ 1857 ਈਸਵੀ ਨੂੰ।
ਤੇ ਉਹ ਇੱਕ ਬ੍ਰਾਹਮਣ ਸੀ। ਇਸ ਤੋਂ ਬਾਅਦ 10 ਮਈ 1857 ਈਸਵੀ ਨੂੰ ਭਾਰਤੀ ਸੈਨਿਕਾਂ ਨੇ ਮੇਰਠ ਦੇ ਵਿੱਚ ਵਿਦਰੋਹ ਕੀਤਾ ਤੇ ਉਹਨਾਂ ਦਾ ਨਾਅਰਾ ਕੀ ਸੀ ਕਿ ਦਿੱਲੀ ਚਲੋ। ਇਸ ਤੋਂ ਬਾਅਦ ਦਿੱਲੀ, ਕਾਨਪੁਰ, ਲਖਨਊ, ਝਾਂਸੀ, ਬਨਾਰਸ, ਬਰੇਲੀ, ਇਲਾਹਾਬਾਦ, ਸ਼ਾਹਜਹਾਂਪੁਰ, ਬਿਹਾਰ ਤੇ ਹੋਰ ਥਾਵਾਂ ਦੇ ਉੱਪਰ ਜਿਹੜਾ ਇਹ ਵਿਦਰੋਹ ਹੈ ਉਹ ਫੈਲ ਗਿਆ ਸੀ। ਫਿਰ ਹੁਣ ਅਸੀਂ ਗੱਲ ਕਰਾਂਗੇ ਮੇਨ ਲੀਡਰਸ ਆਫ ਰਿਵੋਲਟ 1857। ਹੁਣ 1857 ਈਸਵੀ ਦੇ ਵਿਦਰੋਹ ਦੇ ਜਿਹੜੇ ਮੁੱਖ ਲੀਡਰ, ਮੀਨਜ਼ ਜਿਹੜੇ ਕਿ ਅੱਗੇ ਵਿਅਕਤੀ ਕੌਣ ਸੀਗੇ? ਰਾਣੀ ਲਕਸ਼ਮੀ ਬਾਈ, ਨਾਨਾ ਸਾਹਿਬ, ਬੇਗਮ ਹਜ਼ਰਤ ਮਹਿਲ, ਖਾਨ ਬਹਾਦਰ ਖਾਨ, ਤਾਂਤੀਆ ਟੋਪੇ, ਬਹਾਦਰ ਸ਼ਾਹ ਜ਼ਫਰ, ਮੌਲਵੀ ਅਬਦੁੱਲਾ, ਲਿਆਕਤ ਅਲੀ, ਕੁੰਵਰ ਸਿੰਘ ਤੇ ਮੰਗਲ ਪਾਂਡੇ। 1857 ਈਸਵੀ ਦੇ ਵਿਦਰੋਹ ਦੇ ਮੁੱਖ ਕੇਂਦਰ ਤੇ ਅੰਗਰੇਜ਼ ਸੈਨਿਕ ਅਧਿਕਾਰੀ ਜਿਨ੍ਹਾਂ ਨੇ ਇਸ ਨੂੰ ਦਬਾਇਆ। ਹੁਣ ਇੱਥੇ ਦੇਖੋ, ਤਿੰਨ ਚੀਜ਼ਾਂ ਪੜ੍ਹਨੀਆਂ ਨੇ ਅਸੀਂ। ਇੱਕ ਵਿਦਰੋਹ ਦਾ ਸਥਾਨ, ਮੀਨਜ਼ ਕਿੱਥੇ ਜਿਹੜਾ ਵਿਦਰੋਹ ਹੋਇਆ, ਫਿਰ ਭਾਰਤੀ ਨੇਤਾ ਉੱਥੇ ਕਿਹੜੇ ਕਿਹੜੇ ਅਗਵਾਈ ਕਰ ਰਹੇ ਸੀ ਜਾਂ ਇਹ ਕਹਿ ਲਓ, ਤੇ ਕਿਹੜੇ ਕਿਹੜੇ ਅੰਗਰੇਜ਼ ਸੈਨਿਕ ਅਧਿਕਾਰੀ ਸੀ ਜਿਨ੍ਹਾਂ ਨੇ ਵਿਦਰੋਹ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂ ਦਬਾਇਆ ਗਿਆ। ਸਭ ਤੋਂ ਪਹਿਲਾਂ ਤੁਸੀਂ ਇੱਥੇ ਦੇਖ ਰਹੇ ਹੋ ਦਿੱਲੀ, ਤੇ ਦਿੱਲੀ ਦੇ ਵਿੱਚ ਭਾਰਤੀ ਨੇਤਾ ਕੌਣ ਸੀ? ਬਹਾਦਰ ਸ਼ਾਹ ਜ਼ਫਰ ਤੇ ਬਖਤ ਖਾਨ। ਤੇ ਜਿਹੜੇ ਅੰਗਰੇਜ਼ ਸੈਨਿਕ ਅਧਿਕਾਰੀ ਸੀ ਉਹ ਸੀਗੇ ਨਿਕਲਸਨ ਤੇ ਹਡਸਨ। ਦੂਸਰਾ ਸਥਾਨ ਹੈ ਕਾਨਪੁਰ। ਕਾਨਪੁਰ ਦੇ ਵਿੱਚ ਨਾਨਾ ਸਾਹਿਬ ਤੇ ਤਾਂਤੀਆ ਟੋਪੇ ਸੀ ਤੇ ਇੱਥੇ ਕੋਲਿਨ ਕੈਂਪਬਲ ਨੇ ਜਿਹੜਾ ਇਸ ਵਿਦਰੋਹ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਫਿਰ ਅੱਗੇ ਹੈ ਲਖਨਊ। ਲਖਨਊ ਦੇ ਵਿੱਚ ਬੇਗਮ ਹਜ਼ਰਤ ਮਹਿਲ ਤੇ ਬਿਰਜਿਸ ਕਾਦਰ ਸੀ ਤੇ ਇੱਥੇ ਵੀ ਕੋਲਿਨ ਕੈਂਪਬਲ ਸੀ ਅੰਗਰੇਜ਼ ਅਧਿਕਾਰੀ। ਝਾਂਸੀ ਤੇ ਗਵਾਲੀਅਰ ਦੇ ਵਿੱਚ ਰਾਣੀ ਲਕਸ਼ਮੀ ਬਾਈ ਸੀ ਤੇ ਜਿੱਥੇ ਜਨਰਲ ਹਿਊ ਰੋਜ਼ ਨੇ ਇਸ ਵਿਦਰੋਹ ਨੂੰ ਦਬਾਇਆ। ਝਾਂਸੀ ਤੇ ਗਵਾਲੀਅਰ ਦੇ ਵਿੱਚ ਰਾਣੀ ਲਕਸ਼ਮੀ ਬਾਈ ਦੇ ਨਾਲ ਨਾਲ ਤਾਂਤੀਆ ਟੋਪੇ ਵੀ ਸਨ। ਅੱਗੇ ਜਗਦੀਸ਼ਪੁਰ, ਇੱਥੇ ਕੰਵਰ ਸਿੰਘ ਤੇ ਅਮਰ ਸਿੰਘ ਸੀਗੇ ਤੇ ਮੇਜਰ ਵਿਲੀਅਮ ਟੇਲਰ ਨੇ ਜਿਹੜੇ ਇਸ ਵਿਦਰੋਹ ਨੂੰ ਦਬਾਇਆ। ਫੈਜ਼ਾਬਾਦ ਦੇ ਵਿੱਚ ਮੌਲਵੀ ਅਹਿਮਦੁੱਲਾ ਸੀ ਤੇ ਉੱਥੇ ਜਿਹੜਾ ਅੰਗਰੇਜ਼ ਅਧਿਕਾਰੀ ਜਨਰਲ ਰਿਨਾਰਡ ਸੀ। ਇਲਾਹਾਬਾਦ ਦੇ ਵਿੱਚ ਲਿਆਕਤ ਅਲੀ ਸੀ ਭਾਰਤੀ ਨੇਤਾ ਤੇ ਇੱਥੇ ਕਰਨਲ ਨੀਲ ਨੇ ਵਿਦਰੋਹ ਨੂੰ ਦਬਾਉਣ ਦੀਆਂ ਜਿਹੜੀ ਕੋਸ਼ਿਸ਼ਾਂ ਨੇ ਉਹ ਕੀਤੀਆਂ। ਬਰੇਲੀ ਦੇ ਵਿੱਚ ਖਾਨ ਬਹਾਦਰ ਖਾਨ ਸੀ ਤੇ ਇੱਥੇ ਵਿਨਸੈਂਟ ਅਈਅਰ ਅੰਗਰੇਜ਼ ਅਧਿਕਾਰੀ ਸੀ। 1857 ਈਸਵੀ ਦੇ ਵਿਦਰੋਹ ਦੀ ਅਸਫਲਤਾ ਦੇ ਕਾਰਨ, ਮੀਨਜ਼ ਇਹ ਜਿਹੜਾ ਰਿਵੋਲਟ ਸੀ ਫੇਲ ਕਿਉਂ ਹੋ ਗਿਆ? ਸਭ ਤੋਂ ਪਹਿਲਾਂ ਹੈ ਵਿਦਰੋਹੀਆਂ ਵਿੱਚ ਸੰਗਠਨ ਤੇ ਏਕਤਾ ਦੀ ਘਾਟ ਸੀ। ਦੂਸਰਾ ਹੈ ਵਿਦਰੋਹ ਦਾ ਉੱਤਰੀ ਭਾਰਤ ਦੇ ਦੇਸ਼ਾਂ ਤੱਕ ਸੀਮਿਤ ਰਹਿਣਾ, ਮੀਨਜ਼ ਜਿਹੜੇ ਉੱਤਰੀ ਭਾਰਤ ਦੇ ਦੇਸ਼ ਸੀ ਉਹਨਾਂ ਤੱਕ ਹੀ ਸੀਮਿਤ ਰਿਹਾ। ਕੁਝ ਜਿਹੜੇ ਦੇਸੀ ਹਾਕਮ ਸੀ ਜਿਵੇਂ ਕਿ ਪਟਿਆਲਾ, ਜੀਂਦ, ਕਪੂਰਥਲਾ, ਗਵਾਲੀਅਰ, ਹੈਦਰਾਬਾਦ, ਬੜੌਦਾ, ਇਹਨਾਂ ਨੇ ਅੰਗਰੇਜ਼ਾਂ ਦਾ ਸਾਥ ਦਿੱਤਾ ਸੀ।
ਭਾਰਤ ਦੀਆਂ ਸਭ ਤੋਂ ਜਿਹੜੀਆਂ ਬਹਾਦਰ ਜਾਤੀਆਂ ਸੀ, ਜਿਵੇਂ ਸਿੱਖ ਤੇ ਗੋਰਖੇ, ਇਹਨਾਂ ਨੇ ਅੰਗਰੇਜ਼ਾਂ ਦਾ ਸਾਥ ਦਿੱਤਾ ਸੀ। ਵਿਦਰੋਹੀਆਂ ਦੇ ਸੀਮਤ ਸਾਧਨ ਅਤੇ ਅੰਗਰੇਜ਼ਾਂ ਕੋਲ ਚੰਗੇ ਸਾਧਨ ਸੀਗੇ, ਕਿਉਂਕਿ ਆਪਣੇ ਲੋਕਾਂ ਕੋਲ ਇਸ ਤਰ੍ਹਾਂ ਦੇ ਜਿਹੜੇ ਕੋਈ ਹਥਿਆਰ ਨੇ ਵਧੀਆ, ਉਹ ਚੀਜ਼ਾਂ ਨਹੀਂ ਸੀ। ਵਿਦਰੋਹੀਆਂ ਵਿੱਚ ਉੱਚ ਆਦਰਸ਼ ਦੀ ਘਾਟ, ਮੀਨਜ਼ ਉਹਨਾਂ ਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਸੀ ਤੇ ਵਿਦਰੋਹੀਆਂ ਦੇ ਜਿਹੜੇ ਨੇਤਾ ਸੀ, ਉਹ ਵੀ ਅਯੋਗ ਸੀ। ਅੰਗਰੇਜ਼ ਸੈਨਿਕ ਅਧਿਕਾਰੀ ਜਿਵੇਂ ਐਡਵਰਡ ਤੇ ਨਿਕਸਨ ਨਾ ਕੇਵਲ ਯੋਗ ਸਨ, ਮੀਨਜ਼ ਉਹ ਯੋਗ ਵੀ ਸੀ ਤੇ ਇੱਕ ਚੰਗੇ ਸੰਗਠਨਕਾਰ ਤੇ ਯੋਜਨਾਕਾਰ ਵੀ ਸਨ, ਕਿਉਂਕਿ ਉਹ ਵਧੀਆ ਪਹਿਲਾਂ ਪਲੈਨਿੰਗ ਕਰਦੇ ਸੀ, ਆਰਗੇਨਾਈਜ਼ ਕਰਦੇ ਸੀ ਤੇ ਫੇਰ ਹੀ ਉਹਨਾਂ ਨੇ ਵਿਦਰੋਹ ਨੂੰ ਦਬਾਉਣ ਦੇ ਲਈ ਜਿਹੜੇ ਆਪਣੇ ਅੱਗੋਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਕਾਰਵਾਈ ਉਹ ਕੀਤੀ ਸੀ। ਹੁਣ 1857 ਈਸਵੀ ਦੇ ਵਿਦਰੋਹ ਦੇ ਕਿਹੜੇ-ਕਿਹੜੇ ਨਤੀਜੇ ਨਿਕਲੇ ਸੀ, ਉਹਦੇ ਬਾਰੇ ਗੱਲ ਕਰਾਂਗੇ। 1858 ਦੇ ਕਾਨੂੰਨ ਦੇ ਅਨੁਸਾਰ ਜਿਹੜੀ ਈਸਟ ਇੰਡੀਆ ਕੰਪਨੀ ਦੇ ਰਾਜ ਦਾ ਖਾਤਮਾ ਤੇ ਭਾਰਤ ਦਾ ਸਿੱਧੇ ਇੰਗਲੈਂਡ ਦੀ ਸਰਕਾਰ ਦੇ ਅਧੀਨ ਹੋ ਜਾਣਾ, ਇਹ ਪਹਿਲਾ ਜਿਹੜਾ ਨਤੀਜਾ ਇਸ ਤਰ੍ਹਾਂ ਦਾ ਸਾਹਮਣੇ ਆਇਆ ਸੀ। ਫਿਰ ਭਾਰਤ ਦੇ ਗਵਰਨਰ ਜਨਰਲ ਨੂੰ ਵਾਇਸਰਾਏ ਦੀ ਜਿਹੜੀ ਨਵੀਂ ਉਪਾਧੀ ਆ, ਉਹ ਦਿੱਤੀ ਗਈ ਸੀ। ਮੁਗਲ ਵੰਸ਼ ਸੀ ਜਿਹੜਾ, ਉਹ ਸਮਾਪਤ ਹੋ ਗਿਆ। ਭਾਰਤੀ ਧਰਮਾਂ ਤੇ ਰਸਮ ਰਿਵਾਜਾਂ ਦੇ ਵਿੱਚ ਜਿਹੜੀ ਦਖਲਅੰਦਾਜ਼ੀ ਸੀ ਅੰਗਰੇਜ਼ ਸਰਕਾਰ ਦੁਆਰਾ, ਉਹ ਵੱਧ ਗਈ ਸੀ। ਤੇ 1 ਨਵੰਬਰ 1858 ਨੂੰ ਮਹਾਰਾਣੀ ਵਿਕਟੋਰੀਆ ਨੇ ਦੇਸੀ ਰਿਆਸਤਾਂ ਸੰਬੰਧੀ ਇਹ ਐਲਾਨ ਕੀਤਾ ਸੀ ਕਿ ਦੇਸੀ ਰਿਆਸਤਾਂ ਨੂੰ ਜਿਹੜੇ ਬਰਤਾਨਵੀ ਰਾਜ ਆ, ਉਹਦੇ ਵਿੱਚ ਨਹੀਂ ਮਿਲਾਇਆ ਜਾਵੇਗਾ ਤੇ ਦੇਸੀ ਹਾਕਮਾਂ ਦੇ ਹਿੱਤਾਂ ਦਾ ਆਦਰ ਉਹ ਕੀਤਾ ਜਾਏਗਾ। ਆਰਮੀ ਅਮਲਗਮੇਸ਼ਨ ਐਕਟ ਸੀ ਜਿਹੜਾ 1861 ਦਾ, ਉਹਦੇ ਅਧੀਨ ਸੈਨਾ ਦਾ ਪੁਨਰਗਠਨ ਕੀਤਾ ਗਿਆ ਤੇ ਇੰਡੀਅਨ ਕੌਂਸਲ ਐਕਟ 1861 ਦੇ ਅਧੀਨ ਭਾਰਤੀਆਂ ਨੂੰ ਪਹਿਲੀ ਵਾਰ ਭਾਰਤੀ ਕਾਨੂੰਨ ਨਿਰਮਾਣ ਕੌਂਸਲ ਦੇ ਵਿੱਚ ਜਿਹੜੀ ਪ੍ਰਤੀਨਿਧਤਾ ਉਹ ਦਿੱਤੀ ਗਈ। ਬੰਗਾਲ ਪ੍ਰੈਜ਼ੀਡੈਂਸੀ ਵਿੱਚ ਭਾਰਤੀ ਸੈਨਿਕਾਂ ਤੇ ਯੂਰਪੀਅਨ ਸੈਨਿਕਾਂ ਦਾ ਜਿਹੜਾ ਅਨੁਪਾਤ ਹੈ, ਉਹ 2:1 ਅਤੇ ਬੰਬਈ ਅਤੇ ਮਦਰਾਸ ਜਿਹੜੀਆਂ ਪ੍ਰੈਜ਼ੀਡੈਂਸੀਆਂ ਸੀ, ਉਹਦੇ ਵਿੱਚ ਜਿਹੜੀ ਇਹ ਰੇਸ਼ੋ ਆ, ਉਹ 3:1 ਰੱਖੀ ਗਈ ਤੇ ਜਿਹੜਾ ਅਸਲਾ ਖਾਨਾ ਸੀ, ਉਹ ਬਰਤਾਨਵੀ ਸੈਨਿਕ ਅਧੀਨ ਰੱਖਿਆ ਗਿਆ। ਨੇਚਰ ਆਫ ਰਿਵੋਲਟ, ਇਸ ਵਿਦਰੋਹ ਦਾ ਜਿਹੜਾ ਸਰੂਪ ਸੀ, ਉਹ ਕਿਹੋ ਜਿਹਾ ਸੀ? ਹੁਣ ਜਿਹੜੇ ਇਤਿਹਾਸਕਾਰ ਕਹਿ ਲਓ ਜਾਂ ਰਾਜਨੇਤਾ ਸੀ, ਉਹਨਾਂ ਦੇ ਅਕੋਰਡਿੰਗ ਕਿਵੇਂ ਲੱਗਿਆ? ਹੁਣ ਜਿਹੜੇ ਸਰ ਜੌਨ ਲਾਰੈਂਸ ਤੇ ਸ਼ੀਲੇ, ਇਹ ਕੀ ਸੀ? ਸਿਰਫ ਇੱਕ ਸੈਨਿਕ ਵਿਦਰੋਹ ਮੰਨਦੇ ਨੇ ਇਹਨੂੰ। LER ਰਿਜ ਦੇ ਅਕੋਰਡਿੰਗ ਇਹ ਈਸਾਈਆਂ ਵਿਰੁੱਧ ਯੁੱਧ ਇਹ ਕਿਹਾ ਗਿਆ। ਜੇਮਸ ਆਊਟਰਮ ਅਤੇ ਟੇਲਰ, ਇਹਨੇ ਕੀ ਕਿਹਾ ਸੀ ਕਿ ਇਹ ਇੱਕ ਹਿੰਦੂ ਮੁਸਲਿਮ ਸਾਜ਼ਿਸ਼ ਹੈ। VD Savarkar ਅਤੇ ਅਸ਼ੋਕ ਮਹਿਤਾ ਨੇ ਕਿਹਾ ਕਿ ਇਹ ਪਹਿਲਾ ਭਾਰਤੀ ਸੁਤੰਤਰਤਾ ਸੰਗਰਾਮ ਹੈ। RC Majumdar ਨੇ ਕਿਹਾ ਕਿ ਭਾਰਤੀ ਸੁਤੰਤਰਤਾ ਸੰਗਰਾਮ ਦੀ ਇਹਨੂੰ ਪਹਿਲੀ ਲੜਾਈ ਨਹੀਂ ਕਿਹਾ ਜਾ ਸਕਦਾ। 1857 ਦਾ ਵਿਦਰੋਹ ਅਤੇ ਪੰਜਾਬ। 1857 ਈਸਵੀ ਦੇ ਵਿੱਚ ਮੇਰਠ ਦੇ ਵਿੱਚ ਜਦੋਂ ਵਿਦਰੋਹ ਹੋਇਆ, ਤਾਂ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਬਗਾਵਤ ਦੇ ਡਰ ਤੋਂ ਮੀਆਂ ਮੀਰ ਦੀ ਜਿਹੜੀ ਛਾਉਣੀ ਹੈ, ਲਾਹੌਰ, ਪਿਸ਼ਾਵਰ, ਅੰਬਾਲਾ, ਰਾਵਲਪਿੰਡੀ, ਅੰਮ੍ਰਿਤਸਰ, ਹੁਸ਼ਿਆਰਪੁਰ ਆਦਿ ਸਥਾਨਾਂ 'ਤੇ ਪੰਜਾਬੀ ਅਤੇ ਜਿਹੜੇ ਭਾਰਤੀ ਸੈਨਿਕ ਸੀ, ਉਹਨਾਂ ਨੂੰ ਬੇਹਥਿਆਰ ਕਰ ਦਿੱਤਾ ਗਿਆ। ਮਤਲਬ ਕਿ ਉਹਨਾਂ ਤੋਂ ਜਿਹੜੇ ਹਥਿਆਰ ਸੀ, ਉਹ ਵਾਪਸ ਲੈ ਲਏ ਗਏ। ਮੁਲਤਾਨ, ਬਹਾਵਲਪੁਰ, ਮਿੰਟਗੁਮਰੀ, ਫਾਜ਼ਿਲਕਾ, ਦੇ ਜਿਹੜੇ ਮੁਸਲਮਾਨਾਂ ਸੀ, ਉਹਨਾਂ ਨੇ ਅੰਗਰੇਜ਼ਾਂ ਦੇ ਵਿਰੁੱਧ ਵਿਦਰੋਹ ਕਰ ਦਿੱਤਾ। ਸਿਰਸਾ, ਫਿਰੋਜ਼ਪੁਰ, ਲੁਧਿਆਣਾ, ਅੰਮ੍ਰਿਤਸਰ, ਰੋਹਤਕ, ਰਿਵਾੜੀ, ਹਾਂਸੀ ਆਦਿ ਸਥਾਨਾਂ ਤੇ ਜਿਹੜੀਆਂ ਬਗਾਵਤਾਂ ਨੇ ਉਹ ਵੀ ਹੋਈਆਂ। ਕਰਨਾਲ ਲਾਗਲੇ ਇਲਾਕੇ ਦੇ ਵਿੱਚ ਕਈ ਪਿੰਡਾਂ ਨੇ ਸਰਕਾਰ ਨੂੰ ਭੂਮੀ ਕਰ ਦੇਣ ਤੋਂ ਇਨਕਾਰ ਕਰ ਦਿੱਤਾ। ਪੰਜਾਬੀਆਂ ਨੂੰ ਇਸ ਬਗਾਵਤ ਵਿੱਚ ਸਫਲਤਾ ਪ੍ਰਾਪਤ ਨਹੀਂ ਹੋਈ, ਕਿਉਂਕਿ ਉਹਨਾਂ ਕੋਲ ਕੋਈ ਸੁਯੋਗ ਨੇਤਾ ਨਹੀਂ ਸੀ ਜਿਹੜਾ ਕਿ ਉਹਨਾਂ ਦੀ ਯੋਗ ਅਗਵਾਈ ਕਰ ਸਕਦਾ। 1857 ਈਸਵੀ ਦੇ ਵਿਦਰੋਹ ਵਿੱਚ ਪੰਜਾਬ ਦੇ ਲੋਕਾਂ ਨੇ ਹੀ ਨਹੀਂ, ਬਲਕਿ ਪੰਜਾਬ ਦੇ ਰਾਜਿਆਂ ਨੇ ਵੀ ਅੰਗਰੇਜ਼ਾਂ ਦਾ ਜਿਹੜਾ ਸਾਥ ਹੈ ਉਹ ਦਿੱਤਾ ਸੀ। ਤੇ ਇਸ ਵਿਦਰੋਹ ਦੇ ਨਾਲ ਸੰਬੰਧਿਤ ਜੇਕਰ ਤੁਸੀਂ ਜਿਹੜੀ ਹੋਰ ਬਹੁਤੀ ਜਾਣਕਾਰੀ ਉਹ ਲੈਣਾ ਚਾਹੁੰਦੇ ਹੋ, ਤਾਂ ਕੁਝ ਜਿਹੜੀਆਂ ਬੁੱਕਸ ਨੇ, ਮੈਂ ਤੁਹਾਨੂੰ ਉਹਨਾਂ ਦੇ ਨਾਮ ਦੱਸ ਦਿੰਦੀ ਹਾਂ। ਪਹਿਲੀ ਜਿਹੜੀ ਬੁੱਕ ਹੈ ਵੀ.ਡੀ. ਸਾਵਰਕਰ ਦੀ ਹੈ, First War of Indian Independence, ਤੇ ਇੱਕ ਜਿਹੜੀ ਬੁੱਕ ਹੈ ਅਸ਼ੋਕ ਮਹਿਤਾ ਦੀ, ਦਾ ਗ੍ਰੇਟ ਰੈਬਿਲੀਅਨ। ਆਰ.ਸੀ. ਮਜ਼ੂਮਦਾਰ ਦੀ ਬੁੱਕ ਹੈ Sepoy Mutiny and the Revolt of 1857। S N. Sen ਦੀ ਜਿਹੜੀ ਬੁੱਕ ਹੈ 1857। ਐਸ.ਬੀ. ਚੌਧਰੀ ਦੀ ਬੁੱਕ ਹੈ Civil Rebellion and the Indian Mutiny। S B. Chandri ਦੀ ਜਿਹੜੀ ਬੁੱਕ ਹੈ Theory ਆਫ ਇੰਡੀਅਨ ਮਿਊਟਨੀ। ਤੇ ਇਹਨਾਂ ਜਿਹੜੀਆਂ ਬੁੱਕਸ ਨੂੰ ਪੜ੍ਹ ਕੇ ਤੁਸੀਂ ਹੋਰ ਵੀ ਇਹਨਾਂ ਨਾਲ ਜਿਹੜੀ ਰਿਲੇਟਡ ਇਨਫੋਰਮੇਸ਼ਨ ਆ ਉਹ ਲੈ ਸਕਦੇ ਹੋ। ਡੀਅਰ ਸਟੂਡੈਂਟਸ, ਮੈਂ ਉਮੀਦ ਕਰਦੀ ਹਾਂ ਵੀਡੀਓ ਤੁਹਾਡੇ ਲਈ ਹੈਲਪਫੁਲ ਰਹੇਗੀ। Thanks for watching and have a nice day.